ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਓ ਕਹਾਣੀ ਸ਼ੁਰੂ ਕਰਦੇ ਹਾਂ। ਇੱਕ 30 ਸਾਲ ਦਾ ਬੰਦਾ ਬੇਹੋਸ਼ ਹੋ ਕੇ ਡਿੱਗ ਪਿਆ। ਉਸ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਤਾਂ ਡਾਕਟਰ ਨੇ ਉਸ ਨੂੰ 24 ਘੰਟੇ ਆਕਸੀਜਨ 'ਤੇ ਰੱਖਿਆ। ਦੂਸਰੇ ਦਿਨ ਹੋਸ਼ ਆਈ ਤਾਂ ਡਾਕਟਰ ਨੇ ਉਸ ਨੂੰ 50,000 ਰੁਪਏ ਦਾ ਬਿੱਲ ਦਿੱਤਾ। ਉਹ ਬਿੱਲ ਵੇਖ ਕੇ ਰੋਣ ਲੱਗ ਗਿਆ। ਡਾਕਟਰ ਨੇ ਕਿਹਾ, ਰੋਣ ਵਾਲੀ ਕੋਈ ਗੱਲ ਨਹੀਂ, ਜੇ ਤੇਰੇ ਕੋਲ ਪੈਸੇ ਨਹੀਂ ਹਨ ਤਾਂ ਕੋਈ ਨਾ, ਤੂੰ ਹੌਲੀ-ਹੌਲੀ ਕਿਸ਼ਤਾਂ 'ਤੇ ਦੇ ਜਾਵੀਂ। ਪਰ ਉਸ ਬੰਦੇ ਨੇ ਕਿਹਾ ਕਿ ਮੈਂ ਬਿੱਲ ਵੇਖ ਕੇ ਨਹੀਂ ਰੋ ਰਿਹਾ, ਮੈਂ ਤਾਂ ਇਸ ਕਰਕੇ ਰੋ ਰਿਹਾ ਹਾਂ ਕਿ ਮੈਂ 24 ਘੰਟੇ ਤੁਹਾਡੀ ਆਕਸੀਜਨ ਲਈ, ਤੁਸੀਂ 50,000 ਦਾ ਬਿੱਲ ਬਣਾ ਦਿੱਤਾ, ਪਰ ਮੈਂ ਵਾਹਿਗੁਰੂ ਦੀ ਦਿੱਤੀ 30 ਸਾਲਾਂ ਤੋਂ ਆਕਸੀਜਨ ਲੈ ਰਿਹਾ। ਜੇ ਮੈਨੂੰ ਵਾਹਿਗੁਰੂ ਵੱਲੋਂ ਦਿੱਤੀ ਆਕਸੀਜਨ ਦਾ ਮੁੱਲ ਦੇਣਾ ਪੈਂਦਾ ਤਾਂ ਫਿਰ ਕੀ ਬਣਦਾ? ਜ਼ਰਾ ਸੋਚੋ, ਕਦੇ ਵਾਹਿਗੁਰੂ ਵੱਲੋਂ ਦਿੱਤੀਆਂ ਵਸਤਾਂ ਦਾ ਅਸੀਂ ਵਾਹਿਗੁਰੂ ਦਾ ਕਰਜ਼ ਚੁਕਾ ਸਕਦੇ? ਕੀ ਕਦੇ Waheguru ji ਦਾ ਧੰਨਵਾਦ ਕੀਤਾ? ਜੇ ਪਹਿਲਾਂ ਨਹੀਂ ਕੀਤਾ ਤਾਂ ਅੱਜ ਤੋਂ ਬਾਅਦ ਜ਼ਰੂਰ Waheguru ji ਨੂੰ ਸਿਮਰਿਆ ਕਰੀਏ, ਜਿਸ ਨੇ ਸਾਨੂੰ ਲੱਖਾਂ ਦਾ ਸਰੀਰ ਫ੍ਰੀ ਵਿੱਚ ਬਖਸ਼ਿਆ। ਜੇ ਕਹਾਣੀ ਵਧੀਆ ਲੱਗੀ ਤਾਂ ਕਹਾਣੀ ਨੂੰ ਲਾਈਕ ਜ਼ਰੂਰ ਕਰਨਾ।